もう一回ぐらいの時間をですね。 네. 지금 앞 ਨਹੀਂ ਲੱਗੇ ਲਾਇਏ ਨਹੀਂ ਤਾਰੇ ਤਾਰਾ ਭਾਈ ਨਹੀਂ ਕੈਸੋ ਪ੍ਰੈਸ਼ਨ ਤਹਿਤ ਸਰਤ ਜਾਰੀ ਹੈ ਕੀ ਕੁਝ ਮਿਲਿਆ ਤੇ ਕੀ ਕੀਤਾ ਗਿਆ ਹੈ ਕੈਸੋ ਪ੍ਰੈਸ਼ਨ ਦੇ ਵਿੱਚ ਸਾਡੇ 250 ਦੇ ਕਰੀਬ ਜਿਹੜੇ ਸਾਡੇ ਮੁਲਾਜ਼ਮ ਲੱਗੇ ਹੋਏ ਆ ਜਿਹਦੇ ਵਿੱਚ ਸਾਡੇ ਦੋ ਡੀਐਸਪੀ ਐਸ ਤੋਂ ਤਿੰਨ ਤੇ ਇਹਦੇ ਵਿੱਚ ਸਾਨੂੰ ਇੱਕ ਵਾਂਟਡ ਸੀ ਐਨਡੀਪੀਐਸ ਐਕਟ ਦੇ ਵਿੱਚ ਇੱਕ ਸਾਨੂੰ ਉਹ ਮਿਲ ਗਿਆ ਇੱਕ 8 ਗ੍ਰਾਮ ਹੈਰੋਇਨ ਆ ਉਹਦੀ ਰਿਕਵਰੀ ਅਸੀਂ ਕੀਤੀ ਹੈਗੀ ਤੇ ਬਾਕੀ ਇਹ پیشنਟ ਜਿਹੜਾ ਸਾਡਾ ਚੱਲ ਰਿਹਾ ਵਾ ਉਸ ਤੋਂ ਬਾਅਦ ਜੋ ਵੀ ਕੋਈ ਹੋਏਗਾ ਫਿਰ ਉਹਦੀ ਇਨਫਰਮੇਸ਼ਨ ਦਨ ਦਿੱਤੀ ਜਾਵੇ ਕਿ ਲੱਗਦਾ ਕਿ ਐਨੋ ਕਸੋਪਰੇਸ਼ਨ ਚੱਲਦਾ ਵਾ ਤੇ ਇਹਦੇ ਵਿੱਚ ਕੀ ਫਾਇਦਾ ਪਬਲਿਕ ਨੂੰ ਮਿਲਦਾ ਕੀ ਫਾਇਦਾ ਪੁਲਿਸ ਨੂੰ ਦੇਖੋ ਫਾਇਦਾ ਤਾਂ ਜੇ ਆਪਾਂ ਗੱਲ ਕਰੀਏ ਉਹ ਐਂਦੀ ਆ ਕਿ ਇਹ ਜਿਹੜੇ ਹੈਗੇ ਆਗੇ ਸਾਨੂੰ ਵਾਂਟਡ ਬੰਦੇ ਹੁੰਦੇ ਆ ਕੁਝ ਜਿਹੜੇ ਡਰਗ ਵਾਲੇ ਬੰਦੇ ਹੁੰਦੇ ਆ ਉਹ ਸਾਨੂੰ अर्ਲੀ ਮਾਰਨਿੰਗ ਜਿਹੜੇ ਉਹ ਘਰਾਂ ਵਿੱਚ तकरीबन ਮਿਲ ਜਾਂਦੇ ਆਗੇ ਜਿਹੜੇ ਪੁਲਿਸ ਆ ਪੁਲਿਸ ਦਾ ਤੇ ਕੰਮ ਆ ਡਿਊਟੀ ਕਰਨਾ ਸਾਡੇ ਆਪਰੇਸ਼ਨ ਜਿਹੜੇ ਚੱਲਦੇ ਹੀ ਰਹਿੰਦੇ ਅੱਗੇ ਇਸ ਕਨਸਟਰੂਸ਼ਨ ਦੀ ਗੱਲ ਕੀਤੀ ਜਿਹੜਾ ਪਹਿਲੇ ਜੀ ਗੱਲ ਕੀਤੀ ਲੱਗਦਾ ਕਿ ਇਹਨਾਂ ਆਪਰੇਸ਼ਨਸ ਦੇ ਨਾਲ ਜਿਹੜੇ ਸਮਾਜ ਵਿਰੋਧੀ ਅਨਸਰ ਆ ਉਹਨਾਂ ਨੂੰ ਡਰ ਲੈਂਦਾ ਵਾ ਕਿ ਕੁਝ ਸ਼ਰਮ ਹੋਰ ਬਣਿਆ ਹਾਂ ਡਰਦਾ ਰਹਿੰਦਾ ਇਹ ਜਿਹੜੇ ਹੈਗੇ ਆਗੇ ਇਹੋ ਜਿਹੜਾ ਡਰਗ ਵਾਲੇ ਬੰਦੇ ਜਿਹੜੇ ਦੂਜੇ ਸ਼ਰਾਬਤੀ ਅਨਸਰ ਉਹਨਾਂ ਨੂੰ ਡਰਤਾ ਹੁੰਦਾ ਹੀ ਆ ਕਿ ਪੀ ਪੁਲਿਸ ਆ ਗਈ ਆ ਤੇ ਅਸੀਂ ਇਹ ਕੰਮ ਨਹੀਂ ਕਰਨਾ ਉਤੇ ਵੈਸੇ ਹੀ ਸਾਡੀ ਪੁਲਿਸ ਹਰ ਪਾਸੇ ਅਲਰਟ ਹੋ ਕੇ ਕੰਮ ਕਰ ਰਹੀ ਹੈ